ਤੈਨੂੰ ਪਤਾ ਮੈਂ ਵੀ ਜਾਣਾ ਹੀ ਇੱਕ ਦਿਨ ਪੱਕਾ, ਦੇ ਲਿਓ, ਮਾਰਨਗੇ ਮੈਨੂੰ ਪੱਕਾ ਜੀ।
ਇਦਾਂ ਤੁਹਾਡੇ ਮਨ 'ਚ ਡਰ ਕਿਉਂ ਆ ਵੀ ਮਾਰਨਗੇ?
ਬਸ ਮੈਨੂੰ ਯਕੀਨ ਨਹੀਂ ਗਏ, ਤੈਨੂੰ ਪਤਾ ਹੀ ਆ ਤੁਹਾਨੂੰ, ਕਰ ਹੀ ਦਿੰਦੇ ਆ ਉਹ, ਮਾਰਨਾ ਜਿਹਨੂੰ ਮਾਰ ਹੀ ਦਿੰਦੇ ਆ ਗੋਲੀਆਂ। ਤੇ ਅਸੀਂ ਰਿਪੋਰਟ ਵੀ ਕਰਾਈ ਸਾਡੇ ਉਦੋਂ, ਉਦੋਂ ਹੀ ਸੁਣਵਾਈ ਹੋ ਜਾਂਦੀ, ਸਾਡਾ ਕਿਤੇ ਵੱਜ ਜਾਂਦਾ ਵਿਚਾਰਾ ਉਹ ਪਿੰਡ 'ਚ।
ਤੁਸੀਂ ਪਹਿਲਾਂ ਵੀ ਰਿਪੋਰਟ ਲਿਖਾਈ ਹੈ?
ਲਿਖਾਈ ਹੋਈ ਹੈ ਜੀ, 31 ਤਰੀਕ ਨੂੰ ਲਿਖਾਈ ਸੀਗੀ ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਜੇ ਸੱਦਿਆ ਨਹੀਂ ਜੀ ਉਹਨਾਂ ਨੂੰ, ਫਿਰ ਆਪਾਂ ਹੁੰਦਾ ਹੀ ਨਾ ਜੀ ਆਹ ਕੁਛ। ਸਹੀ ਗਰਾਊਂਡ ਚੱਲੇ ਜੀ, ਉਦੋਂ ਮਾਰ ਗਏ ਸਾਡੇ ਗੋਲੀਆਂ ਇਹਨਾਂ ਨੇ। ਮੋਟੇ ਮੈਨੂੰ ਪਹਿਲਾਂ ਹੀ ਕਹਿੰਦੇ ਸੀ ਤੇਰੇ ਮਾਰਨਾ, ਕਹਿੰਦਾ ਤੈਨੂੰ ਮਾਰਨਾ ਜੀ ਮੈਂ। ਉਹਨੂੰ ਮਾਰਤਾ ਜੀ, ਮੈਨੂੰ ਵੀ ਮਾਰਨਗੇ। ਮੋਟਾ ਲੱਗਦਾ ਜੀ ਮੈਨੂੰ, ਲੱਗ ਜਾਂਦੇ, ਖੇਡਦਾ ਵੀ ਵਧੀਆ ਸੀ ਮੇਰਾ।
ਤੁਹਾਨੂੰ ਇਹ ਲੱਗਦਾ ਵਾ?
ਲੈ ਤਾਂ ਮੇਰੀ ਜ਼ਿੰਦਗੀ ਗਈ ਬਸ, ਨਾ ਮੈਂ ਖੇਡ ਸਕਦਾ ਵਾਂ। ਤੁਹਾਨੂੰ ਪਤਾ ਗਰਾਊਂਡਾਂ 'ਚ ਤਾਂ ਗੋਲੀਆਂ ਮਾਰ ਦਿੰਦੇ ਹੈਗੇ, ਹੁਣ ਜੇ ਇੱਥੇ ਮਾਰ ਕੇ ਮੇਰੇ ਵੀ ਮਾਰਨਗੇ ਜੀ ਪੱਕਾ।
ਵਿੱਚ ਸਰਕਾਰ ਨੂੰ ਕੀ ਬੇਨਤੀ ਹੈ ਤੁਹਾਡੀ? ਤੁਸੀਂ ਇਸ ਸਮੇਂ ਜੋ ਕਹਿਣਾ ਤੁਸੀਂ ਕਹਿ ਸਕਦੇ ਹੋ।
ਇਨਸਾਫ ਜੀ। ਪਹਿਲਾਂ 31 ਤਰੀਕ ਨੂੰ ਹੋਈ ਆ ਜੀ। ਉਦਣ ਜੀ ਪ੍ਰਗਟ ਸੀਗਾ ਜੀ। ਮੇਰੇ ਘਰ ਦੇ ਨਾਲ ਕੁੱਟ ਮਾਰ ਕਰਕੇ ਗਿਆ, ਮੇਰੀ ਭਾਬੀ ਨਾਲ ਜੀ, ਮੇਰੀ ਮਾਂ, ਮਾਤਾ ਚੱਲ ਮੇਰੀ ਹੋਰ ਕੀ। ਤੇ ਉਦਣ ਜੀ ਇਹ ਆਇਆ ਵਾ ਮੋਟਾ ਜੀ, ਮੇਰੇ ਕਿਰਪਾਨ ਮਾਰੀ ਮੋਟੇ ਨੇ ਪਹਿਲਾਂ, ਨਾਲੇ ਮੈਨੂੰ ਕਹਿ ਕੇ ਗਿਆ ਵੀ ਤੁਹਾਡੇ ਵੀ ਮਾਰਾਂਗੇ ਜੀ, ਤੁਹਾਨੂੰ ਪੱਕਾ ਮਾਰੂੰਗਾ ਕਹਿੰਦਾ, ਤੈਨੂੰ ਕਹਿੰਦਾ ਸੀਗਾ। ਮਾਰਨ ਤਾਂ ਅੱਜ ਮੈਨੂੰ ਹੀ ਆਏ ਸੀਗੇ, ਵਿਚਾਰਾ ਉਹ ਮਰ ਗਿਆ ਗੋਲੀਆਂ। ਤੇ ਅਸੀਂ ਰਿਪੋਰਟ ਵੀ ਕਰਾਈ ਸਾਡੇ ਉਦੋਂ, ਉਦੋਂ ਹੀ ਸੁਣਵਾਈ ਹੋ ਜਾਂਦੀ, ਸਾਡਾ ਕਿਤੇ ਵੱਜ ਜਾਂਦਾ ਵਿਚਾਰਾ ਉਹ। ਪਿੰਡ 'ਚ ਮੋਟਾ ਦਾ ਚਿੱਟਾ ਬਹੁਤ ਵੇਚਦਾ ਜੀ, ਹਥਿਆਰ ਵੀ ਉਹਦੇ ਕੋਲੇ ਜੀ, ਉਹ ਨਹੀਂ ਮਾਰਿਆ ਵੈਸੇ, ਦੂਜੇ ਅਣਪਛਾਤੇ ਜੀ, ਉਹਨਾਂ ਦਾ ਨਹੀਂ ਪਤਾ।
ਤੁਸੀਂ ਪਹਿਲਾਂ ਵੀ ਰਿਪੋਰਟ ਲਿਖਾਈ ਹੈ?
ਲਿਖਾਈ ਹੋਈ ਹੈ ਜੀ, 31 ਤਰੀਕ ਨੂੰ ਲਿਖਾਈ ਸੀਗੀ ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਜੇ ਸੱਦਿਆ ਨਹੀਂ ਜੀ ਉਹਨਾਂ ਨੂੰ, ਫਿਰ ਆਪਾਂ ਹੁੰਦਾ ਹੀ ਨਾ ਜੀ ਆਹ ਕੁਛ, ਸੱਦ ਲੈਂਦੇ।
ਤੁਸੀਂ ਪਰਿਵਾਰ ਦਾ ਗੁਜ਼ਾਰਾ ਕਿਵੇਂ ਹੁੰਦਾ ਤੁਹਾਡਾ?
ਪਰਿਵਾਰ ਦਾ ਗੁਜ਼ਾਰਾ ਜੀ, ਮੇਰਾ ਭਾਈ ਤਾਂ ਉਹ ਕੰਮ ਕਰਦਾ ਜੀ। ਦਿਹਾੜੀ ਤੋਂ ਮੈਂ ਕਬੱਡੀ ਖੇਡਦਾ ਜੀ, ਜੇ ਮੇਰਾ ਕੁਝ ਜਿੱਤਿਆ ਨਾ ਤਾਂ ਠੀਕ ਆ ਜੀ। ਹੁਣ ਚਲ ਮੈਂ ਆਪਰੇਸ਼ਨ ਕਰਾ ਕੇ ਹਟਿਆ ਜੀ, ਮੇਰਾ ਹੁਣ ਡਾਊਨ ਹੀ ਸੀ ਕੰਮ, ਐਵੇਂ ਕਹਿੰਦਾ। ਹੁਣ ਮੇਰਾ ਘੱਟ ਹੀ ਖੇਡਦਾ ਜੀ, ਕਿਉਂਕਿ ਮੇਰਾ ਮੋਢਾ ਦਰਦ ਕਰਦਾ ਜੀ। ਤੇ ਮੈਂ ਮਿਹਨਤ ਮੁਹਨਤ ਕਰਾਈ ਨਾ, ਮੈਂ ਕਿਹਾ ਚੱਲ ਮੈਂ ਨਹੀਂ ਖੇਡਦਾ, ਮੇਰੇ ਜਵਾਕ ਸਾਡੇ ਖੇਡੀ ਜਾਂਦੇ ਆ। ਮੇਰੇ ਬਾਰੇ ਕਤੇ ਪਤਾ ਜੀ ਮੈਂ ਗਲਤ ਹੈ, ਕੋਈ ਚੱਕਰ ਨਹੀਂ। ਮੈਂ ਤਾਂ ਆਪਦਾ ਪਾਸੇ ਹੀ ਰਹਿਣਾ, ਕਿਸੇ ਨਾਲ ਰਲਦਾ ਗਲਦਾ ਨਹੀਂ ਗਾ ਜੀ ਮੈਂ। ਆਪਦਾ ਇਕੱਲਾ ਰਹਿੰਦਾ ਸੀ ਮੈਂ। ਆ ਮੇਰੇ ਐਵੇਂ ਬਲਾ ਗਲ ਪੈ ਗਈ।
ਕੋਈ ਪਹਿਲਾਂ ਨਿੱਜੀ ਰੰਜਿਸ਼ ਤਾਂ ਨਹੀਂ ਸੀ ਤੁਹਾਡੀ?
ਨਾ ਜੀ, ਜਮੇ ਹੀ ਨਹੀਂ, ਉਦਣ ਦੀ ਹੋਈ ਹੈ ਜੀ ਬਸ।
ਮਾਮੂਲੀ ਜਿਹੀ ਗੱਲ ਨੂੰ ਲੈ ਕੇ ਇਹ ਕੰਮ ਹੋ ਗਿਆ।
ਮਾਮੂਲੀ ਜਿਹੀ ਗੱਲ ਨੂੰ ਲੈ ਕੇ ਹੋ ਗਿਆ ਜੀ। ਉਹ ਵੀ ਬਦਮਾਸ਼ੀ ਕਰਦਾ ਪ੍ਰਗਟ ਜੀ ਪੂਰੀ ਪਿੰਡ 'ਚ, ਇਹ ਵੀ ਕਰਦਾ ਜੀ। ਇਹ ਮਗਰ ਹੱਥ ਵੀ ਹੈਗਾ ਜੀ, ਤਾਂ ਤਾਂ ਥਾਣੇ ਨਹੀਂ ਸੱਦਿਆ ਸੀ ਇਹਨਾਂ ਨੂੰ, ਗਏ ਨਹੀਂ ਉਦਣ ਹੀ 4 ਵਜੇ। ਫਿਰ ਕਹਿੰਦੇ ਰਾਜੀਨਾਮਾ ਕਰਾਉਣਾ, ਮੈਂ ਕਿਹਾ ਵੀ ਚੱਲ ਦੇਖਦੇ, ਮੈਂ ਵੀ ਫਿਰ ਆਪਦੇ ਕੰਮ ਕਰ ਚਲੋ।
ਅੱਜ ਫਿਰ ਕੀ ਵਾਕਾ ਹੋਇਆ, ਅੱਜ ਕਿਵੇਂ ਹੋਇਆ?
ਅੱਜ ਹੀ ਗਰਾਊਂਡ ਚੱਲੇ ਜੀ, ਉਦੋਂ ਮਾਰ ਗਏ ਸਾਡੇ ਗੋਲੀਆਂ ਇਹਨਾਂ ਨੇ। ਮੋਟੇ ਮੈਨੂੰ ਪਹਿਲਾਂ ਹੀ ਕਹਿੰਦੇ ਸੀ ਤੇਰੇ ਮਾਰਨਾ, ਕਹਿੰਦਾ ਤੈਨੂੰ ਮਾਰਨਾ ਜੀ ਮੈਂ।
ਅੱਛਾ।
ਹਾਂਜੀ।
ਉਹ ਗਗਨਾ ਤੁਹਾਡੇ ਨਾਲ ਤੁਹਾਡਾ ਮਿੱਤਰ ਆ?
ਉਹ ਮੇਰਾ ਮਿੱਤਰ ਆ ਜੀ। ਉਹਦਾ ਵਿਚਾਰਾ ਐਵੇਂ ਗਿਆ ਵਿਚਾਰਾ, ਮਾਰਤਾ ਇਹਨਾਂ ਨੇ ਫੁੱਦੂ ਬੰਦਿਆਂ ਨੇ ਵਾਲਿਆਂ ਨੇ। ਮੈਨੂੰ ਵੀ ਮਾਰਨਗੇ ਜੀ, ਪੱਕਾ ਮਾਰਨਗੇ।
ਕਿਉਂ ਮਾਰਨਗੇ ਤੈਨੂੰ?
ਜਦੋਂ ਉਹਨੂੰ ਮਾਰਤਾ ਜੀ, ਮੈਨੂੰ ਵੀ ਮਾਰਨਗੇ। ਮੋਟਾ ਲੱਗਦਾ ਜੀ ਮੈਨੂੰ ਲੱਗਦਾ।
ਤੁਹਾਨੂੰ ਇਹ ਲੱਗਦਾ ਵਾ?
ਤੁਹਾਨੂੰ ਪਤਾ ਹੀ ਹੈ ਕੀ ਹੋਈ ਜਾਂਦਾ ਅੱਜ ਕੱਲ੍ਹ ਕੌਡੀ 'ਚ, ਹਰੇਕ ਨੂੰ ਹੀ ਤਾਂ ਮਾਰਦਾ, ਹਰੇਕ ਕੋਲ ਤਾਂ ਹਥਿਆਰ ਆ ਜੀ ਅੱਜ ਕੱਲ੍ਹ। ਉਹਨਾਂ ਕੋਲ ਤਾਂ ਆਮ ਆ, ਮੋਟੇ ਉਹਨਾਂ ਕੋਲ ਤਾਂ ਵੇਚਦੇ ਆ ਜੀ ਉਹ।
ਕੰਮ ਹੀ ਇਹ ਹੈ ਜੀ ਉਹਨਾਂ ਦਾ, ਹੁਣ ਕੀ ਕਰੀਏ।
ਤੁਸੀਂ ਪਿੰਡ ਵਾਰ ਕਿੰਨੇ ਕਿਲੋ ਚ ਖੇਡਦੇ ਹੋ? 75 ਕਿਲੋ ਚ?
ਮੈਂ 75 ਵੀ ਖੇਡਦਾ ਜੀ, ਓਪਨ ਵੀ ਖੇਡਦਾ ਹੁੰਦਾ ਸੀ। ਹੁਣ ਮੈਂ ਓਪਨ ਹੀ ਖੇਡਦਾ ਹੁੰਦਾ ਜ਼ਿਆਦਾ ਜੀ, 75 ਛੱਡਤੀ ਜੀ ਮੈਂ। ਉਹ ਮੈਂ ਜਿਹੜੇ ਮੇਰੀ ਯਾਰ ਦੇ ਹੈਲਪ, ਉਹ ਕਹਿੰਦੇ ਤੁਹਾਡੇ ਓਪਨ ਖੇਡਿਆ ਕਰ। ਇਹ ਮੇਰੀ ਬਚਰਾ ਸਪੋਰਟ ਕਰਦਾ ਜੀ ਬਹੁਤ, ਮੇਰੇ ਨਾਲ ਖੜਦਾ ਜੀ, ਖੇਡਣ ਵੀ ਜਾਂਦੇ, ਖੇਡਦਾ ਵੀ ਵਧੀਆ ਜੀ ਮੇਰਾ। ਲੈ ਬੈਠੇ ਭੈਣ ਚੋ ਉਹਨੂੰ।
ਤੁਹਾਨੂੰ ਲੱਗਦਾ ਸੀ ਵੀ ਏਦਾਂ ਐਡਾ ਕੰਮ ਹੋ ਜਾਊਗਾ?
ਨਹੀਂ ਜੀ, ਮੈਨੂੰ ਕੀ ਸੀਗਾ ਪਤਾ ਹੀ ਨਹੀਂ ਸੀ। ਕਹਿ ਕੇ ਮਾਰ ਗਏ ਜੀ। ਕੰਮ ਹੀ ਹੈ ਜੀ ਸਾਡੇ ਪਿੰਡ 'ਚ ਆਹ ਕੁਛ ਹੀ ਚੱਲੀ ਜਾਂਦਾ ਜੀ, ਕੁੱਟ ਮਾਰ, ਕਦੇ ਕਿਹਨੂੰ ਕੁੱਟਤਾ, ਕਦੇ ਕਿਹਨੂੰ ਕੁੱਟਤਾ, ਬਸ।
ਤੁਸੀਂ ਪਿੰਡ ਮਾਣੂਕੇ ਤੋਂ ਆਪਦੇ ਗਰਾਊਂਡ 'ਚ ਹੀ ਚੱਲੇ ਸੀ?
ਗਰਾਊਂਡ ਚੱਲੇ ਜਾਂਦੀ।
ਤੇ ਆਹ ਕੰਮ ਹੋ ਗਿਆ, ਵਾਕਿਆ ਹੋ ਗਿਆ।
ਆਹ ਕੰਮ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਕੀ ਕਹਿਣਾ, ਉਹਦੇ ਨੂੰ ਉਹਨੂੰ ਵਿਚਾਰੇ ਨੂੰ ਇਨਸਾਫ ਮਿਲੇ, ਉਹ ਚੱਕੇ ਜਾਣ ਸਾਰਿਆਂ ਨੂੰ, ਜੇਲ੍ਹ ਹੋਵੇ ਵਿੱਚ। ਤੇ ਮੈਨੂੰ ਤਾਂ ਜੀ ਤੈਨੂੰ ਪਤਾ ਮੈਂ ਵੀ ਜਾਣਾ ਹੀ ਇੱਕ ਨੰਬਰ ਪੱਕਾ ਦੇ ਲਿਓ, ਮਾਰਨਗੇ ਮੈਨੂੰ ਪੱਕਾ ਜੀ।
ਇਦਾਂ ਤੁਹਾਡੇ ਮਨ 'ਚ ਡਰ ਕਿਉਂ ਆ ਵੀ ਮਾਰਨਗੇ?
ਮੈਨੂੰ ਯਕੀਨ ਨਹੀਂ ਗਏ, ਤੈਨੂੰ ਪਤਾ ਹੀ ਆ ਤੁਹਾਨੂੰ, ਕਰ ਹੀ ਦਿੰਦੇ ਆ ਉਹ, ਮਾਰਨਾ ਜਿਹਨੂੰ ਮਾਰ ਹੀ ਦਿੰਦੇ ਆ। ਹੁਣ ਜੇ ਉਹਨੂੰ ਮਾਰ ਕੇ ਮੈਨੂੰ ਮਾਰਨਗੇ ਜੀ, ਕਿਉਂਕਿ ਇਹਨਾਂ ਦਾ ਕਿਹੜਾ ਯਕੀਨ ਆ, ਸਭ ਮਿਲੇ ਹੁੰਦੇ ਆ ਜਿੱਥੇ, ਤੈਨੂੰ ਪਤਾ ਹੀ ਆ। ਮੈਂ ਤਾਂ ਆਪਦਾ ਮਾੜਾ ਮੋਟਾ ਚੱਲੀ ਜਾਂਦਾ ਸੀ ਮੇਰਾ ਹੁਣ ਪਹਿਲਾਂ, ਚਲਾ ਹੁਣ ਤਾਂ ਪੈਸੇ ਧੇਲੇ ਵੀ ਔਖਾ ਸੀ। ਮੈਂ ਕੰਮ ਕਰਦਾ ਰਿਹਾ ਦੁਕਾਨ ਤੇ, ਉੱਥੋਂ ਵੀ ਮੈਂ ਚਲੋ ਆਪਰੇਸ਼ਨ ਕਰਕੇ ਹਟ ਗਿਆ। ਤੇ ਮੈਂ ਬਾਅਦ ਚ ਹੀ ਹੁਣ ਸੈੱਟ ਸੁੱਟ ਕਰੀ ਜਾਂਦਾ ਸੀ ਮੇਰਾ। ਹੁਣ ਤਾਂ ਇਹ ਪੂਰਾ ਹੀ ਔਖਾ ਜੀ ਮੇਰਾ ਕੰਮ। ਚੱਲ ਮੇਰੀ ਹੈਲਪ ਕਰਦੇ ਸੀ ਵਿਚਾਰੇ ਸਾਡੇ ਪਿੰਡ ਦੇ ਬੰਦੇ, ਉਹ ਵੀ ਹੁਣ ਤੁਹਾਨੂੰ ਪਤਾ ਉਹਨਾਂ ਕਿੱਥੇ ਕਰਨਗੇ। ਅੱਗੇ ਚੱਲੀ ਜਾਂਦਾ ਸੀ ਮੇਰਾ, ਚੱਲ ਕੌਡੀ ਤੌਰ ਤੇ ਚੱਲੀ ਜਾਂਦਾ ਸੀ ਮੇਰਾ। ਤਾਂ ਮੇਰੀ ਜ਼ਿੰਦਗੀ ਗਈ ਬਸ, ਨਾ ਮੈਂ ਖੇਡ ਸਕਦਾ ਵਾਂ। ਤੁਹਾਨੂੰ ਪਤਾ ਗਰਾਊਂਡਾਂ 'ਚ ਤਾਂ ਗੋਲੀਆਂ ਮਾਰ ਦਿੰਦੇ ਹੈਗੇ, ਹੁਣ ਜੇ ਇੱਥੇ ਮਾਰ ਕੇ ਮੇਰੇ ਵੀ ਮਾਰਨਗੇ ਜੀ ਪੱਕਾ।
ਤੁਹਾਡੇ ਮਨ 'ਚ ਡਰ ਆ ਇਹ?
ਹੈਗਾ ਜੀ ਮੇਰੇ, ਤੁਹਾਨੂੰ ਪਤਾ ਹੀ ਹੈ ਜੀ। ਠੀਕ ਨਾ।
ਸੋ ਤੁਸੀਂ ਦੇਖ ਸਕਦੇ ਹੋ 75 ਕਿਲੋ ਮੁੰਡਾ ਓਪਨ ਹੀ ਖੇਡਦਾ ਹੁਣ ਤਾਂ, ਲੰਬਾ ਲੰਜਾ ਨੌਜਵਾਨ ਜਿਹੜਾ ਕਿ ਅੱਜ ਪਿੰਡ ਮਾਣੂਕੇ ਜਿੱਥੇ ਇਹ ਅੱਜ ਵਾਕਿਆ ਹੋਇਆ। ਤੇ ਗੋਲੀ ਤੇਰੇ ਤਾਂ ਨਹੀਂ ਵੱਜੀ ਬ੍ਰਦਰ ਕੋਈ?
ਨਹੀਂ, ਮੇਰੇ ਚਲਾਈਆਂ ਜੀ, ਮੇਰੇ ਵੱਜੀ ਨਹੀਂ, ਮੇਰੇ ਉੱਦਾਂ ਮਾਰ ਗਏ ਜੀ।
ਓਕੇ, ਕਿਰਪਾਨ ਕੁਰਪੂਨ ਜਾਂ ਕੀ ਵੱਜੀ?
ਹਾਂਜੀ, ਕਿਰਪਾਨ ਨਹੀਂ ਮਾਰੀਆਂ ਜੀ ਮੇਰੇ, ਪਹਿਲਾਂ ਹੀ ਮੇਰੇ ਕਿਰਪਾਨ ਹੀ ਮਾਰੀ ਸੀਗੀ।
ਓਕੇ।
ਆਹ ਮੇਰੇ ਪਹਿਲਾਂ ਵੱਜੀ ਹੋਈ ਉਦਣ ਦੀ। ਇੱਧਰਲੀ ਸਾਈਡ ਮੇਰੇ ਮੋਢੇ ਤੇ ਵੱਜੀ ਜਿਹੜਾ ਮੇਰਾ ਆਪਰੇਸ਼ਨ ਆ।
ਉਦੋਂ ਫਿਰ ਸਮਝੌਤਾ ਹੋ ਗਿਆ ਜਾਂ ਕਿਵੇਂ ਹੋਇਆ?
ਸਮਝੌਤਾ ਕਰਨਾ ਸੀ, ਆਏ ਨਹੀਂ, ਕੋਈ ਗੱਲਬਾਤ ਨਹੀਂ ਹੋਈ।
ਪਿੰਡ ਦੇ ਬੰਦਿਆਂ ਨੇ ਜ਼ੋਰ ਲਾਇਆ ਸੀ?
ਲਾਇਆ ਸੀਗਾ ਜੀ, ਪਰ ਆਏ ਹੋਏ ਨੇ ਘਰੇ। ਮੈਂ ਕਿਹਾ ਜੀ ਮੇਰੇ ਭਾਬੀ ਤੋਂ ਮਾਫੀ ਮੰਗਿਓ, ਪ੍ਰਗਟ ਨੂੰ ਇਹਨੂੰ ਕਿਹਾ ਸੀਗਾ। ਆਏ ਨਹੀਂ, ਤੁਹਾਨੂੰ ਪਤਾ ਕਿੱਥੇ ਹੁੰਦਾ ਬਸ ਹੈਗੀ ਹੈਂਡ ਇਹਨਾਂ 'ਚ।
31 ਤੋਂ ਲੈ ਕੇ ਅੱਜ 5 ਤਰੀਕ ਹੈ, ਇੰਨੇ ਦਿਨਾਂ ਦੇ ਵਿੱਚ ਕੋਈ ਗੱਲਬਾਤ ਨਹੀਂ ਹੋਈ? ਕੋਈ ਪੁਲਿਸ ਵਾਲੇ ਨੇ ਨਹੀਂ ਬੁਲਾਇਆ ਤੁਹਾਨੂੰ, ਕੋਈ ਥਾਣੇ ਨਹੀਂ ਬੁਲਾਇਆ?
ਮੈਂ ਜਾਂਦਾ ਸੀਗਾ ਜੀ, ਉਹ ਨਹੀਂ ਜਾਂਦੇ ਸੀਗੇ।
ਹਾਂ, ਕੀ ਕਹਿੰਦੇ ਥਾਣੇ ਵਾਲੇ?
ਉਹਨਾਂ ਨੂੰ ਸੱਦਿਆ, ਕਹਿੰਦਾ ਸਾਥ ਆ ਜੀ, ਬਸ ਏਦਾਂ ਕਹਿ ਕੇ।
ਓਕੇ।
ਤੇ ਉਦੋਂ ਬਾਅਦ ਆਉਂਦੇ ਨਹੀਂ ਫੋਨ ਫਾਨ।
ਠੀਕ ਹੈ।
ਮੈਂ ਉਦਣ ਦਾ ਜੀ ਜਿੰਨੇ ਦਿਨ ਹੋਏ ਸਾਰੇ ਦਿਨ ਗਿਆ ਵਾਂ ਥਾਣੇ।
ਹੁਣ ਆਖਰ ਦੇ ਵਿੱਚ ਸਰਕਾਰ ਨੂੰ ਕੀ ਬੇਨਤੀ ਹੈ ਤੁਹਾਡੀ? ਤੁਸੀਂ ਇਸ ਸਮੇਂ ਜੋ ਕਹਿਣਾ ਤੁਸੀਂ ਕਹਿ ਸਕਦੇ ਹੋ।
ਇਨਸਾਫ ਦਿਵਾਓ ਜੀ ਉਹ ਮੁੰਡੇ ਨੂੰ ਵਿਚਾਰੇ ਨੂੰ, ਇਹਨਾਂ ਨੂੰ। ਯਾਰ ਇਕੱਲੇ ਹੀ ਕਮਾਉਣ ਵਾਲਾ, ਉਹ ਵੀ ਦੋ ਜਵਾਕ ਉਹਦੇ ਤਿੰਨ। ਮੈਨੂੰ ਮੇਰੇ ਤੇ ਹੋ ਜਾਣੀ ਆ ਹੁਣ ਜੀ, ਮੇਰੀ ਵਜ੍ਹਾ ਨਾਲ ਹੋਇਆ ਸਾਰਾ ਕੁਛ। ਕੀ ਕਰਾਂ ਮੈਂ ਹੁਣ ਜੀ? ਮੈਂ ਮੇਰੇ ਕਰਕੇ ਖੜ ਗਿਆ ਵਿਚਾਰਾ। ਨਹੀਂ ਆਉਂਦਾ ਉਹ ਵੀ, ਉਹਨੂੰ ਕੀ ਪਤਾ ਸੀ। ਹੁਣ ਮੇਰੇ ਨਾਲ ਪਤਾ ਨਹੀਂ ਕੀ ਹੋਣਾ ਕੀ ਨਹੀਂ, ਨਾਲੇ ਬੇਕਸੂਰ ਆ।
ਠੀਕ ਹੈ।